ਸਤਿ ਸ਼੍ਰੀ ਅਕਾਲ ਜੀ, ਮੈਂ sourav marria, act 19 news TV ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦੇ ਸੀਨੀਅਰ ਐਡਵੋਕੇਟ ਮਨੂ ਦੇਵ ਗੌਤਮ ਜੀ ਨੇ ਪ੍ਰਵਾਸੀਆਂ ਸੰਬੰਧੀ ਕੀ ਕੀ ਕੀਤੇ ਖੁਲਾਸੇ, ਖੁਦ ਵੇਖੋ ਐਕਸਕਲੂਸਿਵ ਰਿਪੋਰਟ।
ਕੋਲ ਕੇਸ ਚੱਲ ਰਿਹਾ ਜੀ, ਮੇਰੇ ਆਫਿਸ ਚੱਲ ਰਿਹਾ ਵਾ, ਸਰਕਾਰ ਬਨਾਮ ਸਲਮਾਨ ਖਾਨ। ਉਸ ਬੱਚੇ ਦੇ ਘਰ 'ਚ ਡੈਥ ਹੋਈ ਹੈ, ਬੱਚਾ ਆਪਣੇ ਘਰ ਦੇ ਗੇਟ ਦੇ ਬਾਹਰ ਖੜਾ ਵਾ। 9 ਸਾਲ ਦਾ ਲੜਕਾ, 9 ਸਾਲ ਦੀ ਬੱਚੀ ਹੈ ਔਰ 30 ਸਾਲ ਦਾ ਬੰਦਾ ਵਾ ਜੀ ਸਲਮਾਨ ਖਾਨ, ਔਰ ਉਸ ਬੱਚੇ ਨੂੰ ਵਰਗਲਾ ਕੇ ਲੈ ਗਿਆ। ਉਹਦੀ ਤਾਂ ਬੱਚੇ ਦੀ ਖੁਸ਼ਕਿਸਮਤੀ ਸੀ ਕਿ ਬੱਚੇ ਦੇ ਨਾਲ ਕੋਈ ਹਾਦਸਾ ਨਹੀਂ ਹੋ ਗਿਆ। ਕਪੂਰਥਲੇ ਜ਼ਿਲ੍ਹੇ ਦਾ ਕੇਸ ਹੈ, ਸਾਡੇ ਗੁਆਂਢ ਪਿੰਡ ਹੈਗਾ ਇੱਥੇ ਦਾ, ਉੱਥੇ ਦਾ ਕੇਸ ਹੈ ਜੀ। ਮਤਲਬ ਪੜੋਸ ਦੀ ਦੁਕਾਨ 30,000 ਤੇ ਹੈ ਤੇ ਮੈਨੂੰ ਇਹ 75,000 ਰੁਪਇਆ ਕਰ ਰਹੇ। ਮੈਂ ਲਾਲਚ ਬਸ ਕਿਉਂ ਇਦਾਂ ਦੇ ਬੰਦੇ ਨੂੰ ਦੁਕਾਨ ਦੇਵਾਂ, ਜਦ ਮੇਰੀ ਪ੍ਰਾਪਰਟੀ ਦਾ ਮੈਨੂੰ ਪਤਾ ਕਿ ਇਸ ਏਰੀਏ ਦੇ ਵਿੱਚ 25 ਤੋਂ 30,000 ਰੁਪਇਆ ਕਿਰਾਇਆ ਹੋ। ਜੇ ਆਧਾਰ ਕਾਰਡ ਇਹਨਾਂ ਦੇ ਬੋਲਦੇ ਨਹੀਂ ਪਏ ਤੇ ਇਹ ਕਿਸੇ ਵੀ ਸ਼ਹਿਰ 'ਚ, ਮੈਂ ਕਹਿੰਦਾ ਹਿੰਦੁਸਤਾਨ ਦੇ ਕਿਸੇ ਵੀ ਕਾਰਨਰ 'ਚ ਕਿੱਦਾਂ ਰਹਿ ਰਹੇ? ਜੇ ਆਧਾਰ ਕਾਰਡ ਜਾਲੀ ਹੈ, it means ਇਹਨਾਂ ਦੇ ਕ੍ਰੈਡੈਂਸ਼ੀਅਲਸ, ਇਹਨਾਂ ਦੀ ਜੋ ਵੀ ਮਤਲਬ ਗੱਲਬਾਤ ਹੈਗੀ, ਉਹ ਸਾਰੀ ਜਾਲੀ। 9 ਸਾਲ ਦੇ ਬੱਚੇ ਨੂੰ ਇਹ ਕਿਹਾ ਗਿਆ 30 ਸਾਲ ਦੇ ਬੰਦੇ ਵੱਲੋਂ, ਜੇ ਤੂੰ ਰੌਲਾ ਪਾਇਆ ਤੇਰਾ ਗਲ ਘੁੱਟ ਕੇ ਮਾਰ ਦੂੰਗਾ। ਕਿ ਮੀਡੀਆ ਦੇ ਵਿੱਚ ਤੁਸੀਂ ਕਿਸੇ ਲੜਕੀ ਦਾ, ਕਿਸੇ ਬੱਚੇ ਦਾ ਪੌਕਸੋ ਦੇ ਕੇਸ ਦਾ ਨਾਂ ਨਹੀਂ ਲੈ ਸਕਦੇ। ਮੇਰੀ ਵੀ ਮਜਬੂਰੀ ਹੈ, ਮੈਂ ਨਾਂ ਨਹੀਂ ਲੈ ਰਿਹਾ ਔਰ ਮੈਂ ਦੱਸ ਵੀ ਨਹੀਂ ਸਕਦਾ ਕਿੱਥੇ ਦਾ, ਕੌਣ ਆ, ਕਿਹਦਾ ਬੱਚਾ ਵਾ।
ਸਤਿ ਸ਼੍ਰੀ ਅਕਾਲ ਜੀ, ਮੈਂ sourav marria, act 19 news TV ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦੇ ਸੀਨੀਅਰ ਐਡਵੋਕੇਟ ਮਨੂ ਦੇਵ ਗੌਤਮ ਜੀ ਨੇ ਪ੍ਰਵਾਸੀਆਂ ਸੰਬੰਧੀ ਕੀ ਕੀ ਕੀਤੇ ਖੁਲਾਸੇ, ਖੁਦ ਵੇਖੋ ਐਕਸਕਲੂਸਿਵ ਰਿਪੋਰਟ।
ਸਰ, ਤੁਹਾਡਾ ਸ਼ੁਭ ਨਾਮ?
ਮਨੂਦੇਵ ਗੌਤਮ।
ਜੀ, ਤੁਸੀਂ ਅੱਜ
ਐਡਵੋਕੇਟ ਹੈ ਜੀ ਕਪੂਰਥਲਾ ਦੇ ਵਿੱਚ ਪਿਛਲੇ 43 ਸਾਲ ਤੋਂ।
ਜੀ, ਔਰ ਸ਼ਹਿਰ ਦੇ ਵਿੱਚ ਇੱਕ ਹਾਦਸਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਇੱਕ ਬੱਚੇ ਨੂੰ?
ਬੱਚੇ ਨਾਲ ਜਿਹੜਾ ਹਾਦਸਾ ਹੋਇਆ, ਇਹ ਬੜੀ ਮੰਦਭਾਗੀ ਘਟਨਾ ਹੈਗੀ ਆ ਔਰ ਇਸ ਚੀਜ਼ ਨੂੰ ਬੜਾ ਸੀਰੀਅਸਲੀ ਲੈਣ ਦੀ ਜ਼ਰੂਰਤ ਹੈਗੀ ਆ।
ਜੀ, ਬੱਚੇ
ਇਹ ਪਹਿਲਾ ਵਾਰਦਾਤ ਨਹੀਂ ਹੋਈ। ਮਤਲਬ ਜਿਹੜੀ ਛੇੜਛਾੜ ਦੀ ਗੱਲ ਕਰ ਰਹੇ ਹੋ ਨਾ, ਜਿਹੜੇ ਬੱਚੇ ਦੇ ਨਾਲ, 13 ਸਾਲ ਦੇ ਬੱਚੇ ਦੇ ਨਾਲ ਇੱਕ ਦੁਕਾਨ ਤੇ, ਯੁਵਰਾਜ ਕੋਈ ਕੱਪੜੇ ਵਾਲੇ ਦੀ ਦੁਕਾਨ ਤੇ, ਜਿੱਥੇ ਕੋਈ ਮੁਸਲਿਮ ਕਿਰਾਨਾ ਦੇ ਰਹਿਣ ਵਾਲੇ ਮਤਲਬ ਲੜਕਿਆਂ ਨੇ, ਯੂਪੀ ਦੇ ਲੜਕਿਆਂ ਨੇ ਕੀਤੀ ਹੈ। ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ। ਅਸੀਂ ਲੋਕ ਬਹੁਤ ਬੁਰੇ ਫੇਜ਼ ਦੇ ਵਿੱਚ ਆਉਣ ਵਾਲੇ ਹਾਂ। ਉਹਦਾ ਰੀਜ਼ਨ ਇਹ ਆ, ਬਾਰਡਰ ਸਟੇਟ ਆ ਸਾਡੀ ਔਰ ਬਾਰਡਰ ਸਟੇਟ ਹੋਣ ਕਰਕੇ ਜਿੰਨਾ ਗਲਤ ਅਨਸਰ ਹੈਗਾ ਉਹ ਯੂਪੀ ਔਰ ਬਿਹਾਰ ਚੋਂ ਤੇ ਉਹਨਾਂ ਨੇ ਕੱਢ ਦਿੱਤਾ। ਉਹਨੂੰ ਜਿਹੜਾ ਝੱਲ ਇਸ ਵੇਲੇ ਪੰਜਾਬ ਰਿਹਾ ਵਾ ਔਰ ਪੰਜਾਬ ਨੂੰ ਆਉਣ ਵਾਲੇ ਵਕਤ ਦੇ ਵਿੱਚ ਬਾਰਡਰ ਸਟੇਟ ਹੋਣ ਕਰਕੇ ਇਸ ਚੀਜ਼ ਦਾ ਖਮਿਆਜ਼ਾ ਬਹੁਤ ਭੁਗਤਣਾ ਪੈਣਾ ਹੋਣਾ। ਕਿ ਤੁਸੀਂ ਦੇਖੋ ਕਿ ਇਹ ਇਕੱਲਾ ਥੋੜਾ ਮੇਰੇ ਕੋਲ ਕੇਸ ਚੱਲ ਰਿਹਾ ਜੀ, ਮੇਰੇ ਆਫਿਸ ਚੱਲ ਰਿਹਾ ਵਾ, ਸਰਕਾਰ ਬਨਾਮ ਸਲਮਾਨ ਖਾਨ।
ਉਸ ਬੱਚੇ ਦੇ ਘਰ 'ਚ ਡੈਥ ਹੋਈ ਹੈ, ਬੱਚਾ ਆਪਣੇ ਘਰ ਦੇ ਗੇਟ ਦੇ ਬਾਹਰ ਖੜਾ ਵਾ। 9 ਸਾਲ ਦਾ ਲੜਕਾ, 9 ਸਾਲ ਦੀ ਬੱਚੀ ਹੈ ਔਰ 30 ਸਾਲ ਦਾ ਬੰਦਾ ਵਾ ਜੀ ਸਲਮਾਨ ਖਾਨ, ਔਰ ਉਸ ਬੱਚੇ ਨੂੰ ਵਰਗਲਾ ਕੇ ਲੈ ਗਿਆ। ਉਹਦੀ ਤਾਂ ਬੱਚੇ ਦੀ ਖੁਸ਼ਕਿਸਮਤੀ ਸੀ ਕਿ ਬੱਚੇ ਦੇ ਨਾਲ ਕੋਈ ਹਾਦਸਾ ਨਹੀਂ ਹੋ ਗਿਆ।
ਇਹ ਕਪੂਰਥਲਾ ਦਾ ਕੇਸ ਸੀ?
ਕਪੂਰਥਲੇ ਜ਼ਿਲ੍ਹੇ ਦਾ ਕੇਸ ਹੈ, ਸਾਡੇ ਗੁਆਂਢ ਪਿੰਡ ਹੈਗਾ ਇੱਥੇ ਦਾ, ਉੱਥੇ ਦਾ ਕੇਸ ਹੈ ਜੀ।
ਤੇ ਉਹਦਾ ਫਿਰ ਕੀ ਹੋਇਆ?
ਕੇਸ ਉਹ ਚੱਲ ਰਿਹਾ ਜੀ ਹਾਲੇ। ਔਰ ਉਹ ਸਲਮਾਨ ਖਾਨ ਦਾ ਇੱਕ ਇਨਸੀਡੈਂਟ ਨਹੀਂ ਸੀਗਾ ਜੀ, ਜੋ ਪਤਾ ਲੱਗਾ ਦੋ ਇਨਸੀਡੈਂਟ ਉਹ ਕਰ ਚੁੱਕਾ ਵਾ ਤੇ ਦੋ ਇਨਸੀਡੈਂਟ ਹੀ ਉਹਦਾ ਭਰਾ ਕਰ ਚੁੱਕਾ ਹੈ ਜੀ।
ਜੀ। ਔਰ ਜਿਹੜੀਆਂ ਦੁਕਾਨਾਂ ਦਿੱਤੀਆਂ ਜਾ ਰਹੀਆਂ ਨੇ ਮਹਿੰਗੇ ਰੇਟ ਤੇ, ਕੀ ਕਹਿਣਾ ਚਾਹੁੰਦੇ ਕਿਰਾਏ?
ਇਹ ਸਾਡੇ ਲਾਲਚ ਨੂੰ ਮਤਲਬ ਬਹੁਤ ਜ਼ਿਆਦਾ ਵੱਡੀ ਢਾਹ ਲੱਗਣੀ ਆ। ਮੇਰੀ ਆਪਣੀ ਘਰ ਦੇ ਬਾਹਰ ਦੁਕਾਨਾਂ ਹੈ ਜੀ, ਮੇਰੇ ਪੜੋਸ ਦੇ ਵਿੱਚ ਮਤਲਬ ਖਾਲੀ ਪਈਆਂ ਮੇਰੀਆਂ ਦੁਕਾਨਾਂ, ਮੇਰੇ ਪੜੋਸ ਦੇ ਵਿੱਚ ਪ੍ਰਾਪਰਟੀ ਬਿਲਕੁਲ ਨੈਕਸਟ ਡੋਰ ਐਡਜੋਇਨਿੰਗ 30,000 ਰੁਪਏ ਮਹੀਨੇ ਕਿਰਾਏ ਤੇ ਦਿੱਤੀ ਹੋਈ ਆ ਔਰ ਆਪਣੇ ਪੰਜਾਬ ਦੇ ਲੋਕ ਕਰ ਰਹੇ ਆ।
ਜੀ ਸਰ। ਅੱਛਾ ਜੀ।
ਮੈਨੂੰ ਰੋਜ਼ ਆ ਕੇ ਜਿਹੜੇ ਤੁਹਾਡੇ ਪ੍ਰਵਾਸੀ ਲੋਕ ਹੈ, ਖਾਸ ਕਰਕੇ ਮੁਸਲਿਮ ਕਮਿਊਨਿਟੀ ਦੇ ਲੋਕ ਆ, ਇਹਨਾਂ ਨੂੰ ਪਤਾ ਨਹੀਂ ਕਿੱਥੋਂ ਪੈਸਾ ਆ ਰਿਹਾ, ਕੀ ਇਹਨਾਂ ਦੀ ਫੰਡਿੰਗ ਆ, 75-75 ਹਜ਼ਾਰ ਰੁਪਈਆ ਕਿਰਾਇਆ ਆਫਰ ਕਰ ਰਹੇ ਆ। ਮਤਲਬ ਪੜੋਸ ਦੀ ਦੁਕਾਨ 30,000 ਤੇ ਹੈ ਤੇ ਮੈਨੂੰ ਇਹ 75,000 ਰੁਪਇਆ ਕਰ ਰਹੇ।
ਜੀ ਜੀ।
ਮੈਂ ਲਾਲਚ ਬਸ ਕਿਉਂ ਇਦਾਂ ਦੇ ਬੰਦੇ ਨੂੰ ਦੁਕਾਨ ਦੇਵਾਂ, ਜਦ ਮੇਰੀ ਪ੍ਰਾਪਰਟੀ ਦਾ ਮੈਨੂੰ ਪਤਾ ਕਿ ਇਸ ਏਰੀਏ ਦੇ ਵਿੱਚ 25 ਤੋਂ 30 ਹਜ਼ਾਰ ਰੁਪਇਆ ਕਿਰਾਇਆ ਹੋਊ। ਆਪਣਾ ਜਿਹੜਾ ਦੁਕਾਨ ਕਰਦਾ ਜਾਂ ਮੁਲਾਜ਼ਮ ਇਹਨਾਂ ਨੇ ਰੱਖਿਆ ਹੋਵੇ, ਤੁਹਾਨੂੰ ਮਿਲਦਾ ਹੋਵੇ। ਸੈਕੰਡਲੀ, ਇੱਕ ਹੋਰ ਬੜਾ ਇੰਪੋਰਟੈਂਟ ਫੈਕਟਰ ਹੈ, ਅਸੀਂ ਸ਼ਹਿਰ ਇੱਕ ਕਪੂਰਥਲਾ ਸ਼ਹਿਰ ਆ ਮਿਸਾਲ ਦੇ ਤੌਰ ਤੇ, ਬੜਾ ਛੋਟਾ ਸ਼ਹਿਰ, ਹਰ ਬੰਦਾ ਇੱਕ ਦੂਸਰੇ ਨੂੰ ਜਾਣਦਾ। ਮੇਰੇ ਤੋਂ ਕੋਈ ਗਲਤੀ ਹੁੰਦੀ ਆ ਤੇ ਮੈਂ ਆਪਣੇ ਸ਼ਹਿਰ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ, ਠੀਕ ਹੈ ਨਾ? ਇਹ ਲੋਕ ਕਿੱਥੋਂ ਆਏ ਆ, ਕੌਣ ਹੈਗੇ ਆ, ਇਹਨਾਂ ਦੀ ਕੀ ਪਿਛੋਕੜ ਹੈਗੀ ਆ, ਇਹਨਾਂ ਨੂੰ ਇੱਥੇ ਕੌਣ ਜਾਣਦਾ? ਇਹ ਰੂਟੀਨ 'ਚ ਗਲਤੀਆਂ ਕਰਦੇ ਆ। ਦੋ ਚਾਰ ਵਾਰੀ ਤੁਸੀਂ ਛਿੱਤਰ ਮਾਰ ਵੀ ਲਏ, ਜਾ ਕੇ ਜੁੱਤੀਆਂ ਮਾਰ ਵੀ ਲਈਆਂ, ਤੇ ਇਹਨਾਂ ਦੇ ਕਿਸ ਗੱਲ ਦਾ ਅਸਰ? ਕਿਉਂਕਿ ਇਹਨਾਂ ਦੀ ਤੇ ਪਿਛੋਕੜ ਹੀ ਕੋਈ ਨਹੀਂ ਪਤਾ।
ਇਹਨਾਂ ਦੇ ਕੁਝ ਆਧਾਰ ਕਾਰਡ ਵੀ ਆਨਲਾਈਨ ਹੀ ਬੋਲਦੇ ਨੇ।
ਤਾਂ ਇਹ ਆਫੈਂਸ ਹੈ। ਜੇ ਆਧਾਰ ਕਾਰਡ ਇਹਨਾਂ ਦੇ ਬੋਲਦੇ ਨਹੀਂ ਪਏ ਤੇ ਇਹ ਕਿਸੇ ਵੀ ਸ਼ਹਿਰ 'ਚ, ਮੈਂ ਕਹਿੰਦਾ ਹਿੰਦੁਸਤਾਨ ਦੇ ਕਿਸੇ ਵੀ ਕਾਰਨਰ 'ਚ ਕਿੱਦਾਂ ਰਹਿ ਰਹੇ? ਜੇ ਆਧਾਰ ਕਾਰਡ ਜਾਲੀ ਹੈ, it means ਇਹਨਾਂ ਦੇ ਕ੍ਰੈਡੈਂਸ਼ੀਅਲਸ, ਇਹਨਾਂ ਦੀ ਜੋ ਵੀ ਮਤਲਬ ਗੱਲਬਾਤ ਹੈਗੀ, ਉਹ ਸਾਰੀ ਜਾਲੀ। ਕੀ ਪਤਾ ਇਹ ਮਤਲਬ ਸਾਡੇ ਆਸ ਪੜੋਸ ਦੇ ਮੁਲਕਾਂ ਦੇ, ਜਿਹੜਾ ਸਾਡਾ ਦੁਸ਼ਮਣ ਦੇਸ਼ ਹੈ, ਉਹ ਨਾ ਉੱਥੇ ਦੇ ਵੀ ਹੋ ਸਕਦੇ।
ਇਹਨਾਂ ਦਾ ਫਾਰਮੂਲਾ ਕੀ ਹੁੰਦਾ ਕਿ ਇਸ ਤਰੀਕੇ ਨਾਲ ਇਹ ਜਿਹੜੀਆਂ ਲੇਡੀਜ਼ ਹੁੰਦੀਆਂ ਕਰਦੀਆਂ, ਉਹਨਾਂ ਨੂੰ ਕਿਸ ਤਰੀਕੇ ਨਾਲ ਪ੍ਰਲੋਭਨ ਦਿੰਦੇ ਨੇ?
ਪ੍ਰਲੋਭਨ, ਇਹਨਾਂ ਦੀ ਦੁਕਾਨਾਂ ਦਾ ਸਮਾਨ ਸਸਤਾ ਹੈ ਜੀ। ਮਤਲਬ ਜੇ ਸਾਡੀ ਮਤਲਬ ਇੱਕ ਜੈਨੂਅਨ ਰੇਟ ਹੈ, 50 ਰੁਪਏ ਮੀਟਰ ਚੀਜ਼ ਵਿਕ ਰਹੀ ਹੈ, ਇਹ 75,000, 80,000, ਲੱਖ ਰੁਪਇਆ ਕਿਰਾਇਆ ਦੇ ਰਹੇ ਆ। ਸੌਦਾ ਜਿਹੜਾ ਹੈਗਾ ਵਾ 10 ਤੋਂ 15 ਰੁਪਏ, 20 ਰੁਪਏ ਮੀਟਰ ਸਸਤਾ ਵੇਚ ਰਹੇ ਆ। ਜੇ ਇਹਨਾਂ ਨੇ ਕੋਈ ਆਊਟਲੈਟ ਖਾਣ ਪੀਣ ਦੇ, ਬਿਰਿਆਨੀਆਂ ਦੇ ਖੋਲੇ ਆ, ਤੇ ਤੁਸੀਂ ਜਿਹੜੀ ਮਾਰਕੀਟ 'ਚ ਬਿਰਿਆਨੀ ਦੇਖੋ, ਤੁਹਾਨੂੰ 80, 90, 100 ਰੁਪਏ ਦੀ ਪਲੇਟ ਮਿਲੂਗੀ, ਇਹ 40 ਦੀ ਦੇ ਰਹੇ। ਔਰ ਅਸੀਂ ਇਸ ਪ੍ਰਲੋਭਨ ਦੇ ਵਿੱਚ ਆਪਣਾ ਫਿਊਚਰ ਨਹੀਂ ਦੇਖ ਰਹੇ। ਅਸੀਂ ਦਿਨ ਬਾ ਦਿਨ ਇਹਨਾਂ ਦੀ ਨਫਰੀ ਵਧਾਈ ਜਾ ਰਹੇ ਹਾਂ ਔਰ ਇਹ ਤੇ ਹਲੇ ਛੋਟੀਆਂ ਜੀਆਂ ਸ਼ਰਾਰਤਾਂ ਸ਼ੁਰੂ ਹੋਈਆਂ ਕਿ ਕਿਸੇ ਦੀ ਧੀ ਛੇੜ ਲਈ, ਕਿਸੇ ਦੀ ਭੈਣ ਛੇੜ ਲਈ। ਉਸ ਬੱਚੇ ਨੂੰ, ਮੈਂ ਜਿਹਦੀ ਗੱਲ ਕਰ ਰਿਹਾ ਸਲਮਾਨ ਖਾਨ ਦੀ, ਤੁਸੀਂ ਉਸ ਬੱਚੇ ਦੀ ਕਦੇ ਸਟੇਟਮੈਂਟ ਦੇਖੋ। ਉਹਨੂੰ 9 ਸਾਲ ਦੇ ਬੱਚੇ ਨੂੰ ਇਹ ਕਿਹਾ ਗਿਆ 30 ਸਾਲ ਦੇ ਬੰਦੇ ਵੱਲੋਂ, ਜੇ ਤੂੰ ਰੌਲਾ ਪਾਇਆ ਤੇਰਾ ਗਲ ਘੁੱਟ ਕੇ ਮਾਰ ਦੂੰਗਾ। ਔਰ ਉਸ ਬੱਚੇ ਦੀ ਮਾਨਸਿਕਤਾ ਦੇਖੋ ਅੱਗੇ ਜਾ ਕੇ ਫਿਊਚਰ 'ਚ ਕੀ ਹੋਏਗੀ। ਤੁਸੀਂ ਉਸ ਬੱਚੇ ਨੂੰ ਕਦੀ ਆ ਕੇ ਤੇ ਦੇਖੋ। ਇਹ ਪ੍ਰੋਬਲਮ ਇਹ ਹੈ ਜੀ ਕਿ ਮੀਡੀਆ ਦੇ ਵਿੱਚ ਤੁਸੀਂ ਕਿਸੇ ਲੜਕੀ ਦਾ, ਕਿਸੇ ਬੱਚੇ ਦਾ ਪੌਕਸੋ ਦੇ ਕੇਸ ਦਾ ਨਾਂ ਨਹੀਂ ਲੈ ਸਕਦੇ। ਮੇਰੀ ਵੀ ਮਜਬੂਰੀ ਹੈ, ਮੈਂ ਨਾਂ ਨਹੀਂ ਲੈ ਰਿਹਾ ਔਰ ਮੈਂ ਦੱਸ ਵੀ ਨਹੀਂ ਸਕਦਾ ਕਿੱਥੇ ਦਾ, ਕੌਣ ਆ, ਕਿਹਦਾ ਬੱਚਾ ਵਾ। ਪਰ ਮੇਰੇ ਕੋਲ ਮੇਰੇ ਆਫਿਸ 'ਚ ਇਸ ਵੇਲੇ ਵੀ ਫਾਈਲ ਪਈ ਆ। ਉਸ ਬੱਚੇ ਨੂੰ ਇਹੀ ਕਿਹਾ ਗਿਆ ਕਿ ਜੇ ਤੂੰ ਰੌਲਾ ਪਾਇਆ ਤੇ ਤੇਰਾ ਮੈਂ ਗਲ ਘੁੱਟ ਕੇ ਤੈਨੂੰ ਮਾਰ ਦੂੰਗਾ। ਔਰ ਉਹ ਬੱਚਾ ਉਸ ਸਹਿਮ ਦੇ ਵਿੱਚੋਂ, 2023 ਦਾ ਵਾਕਿਆ, 2025 ਦਾ ਤਕਰੀਬਨ ਅਸੀਂ ਅੱਧ ਪਾਰ ਕਰ ਚੁੱਕੇ ਹਾਂ, ਉਹ ਬੱਚਾ ਉਹ ਸਹਿਮ ਚੋਂ ਬਾਹਰ ਨਹੀਂ ਆ। ਨਾ ਉਹਦਾ ਸਕੂਲ 'ਚ ਦਿਲ ਲੱਗ ਰਿਹਾ, ਨਾ ਉਹਦਾ ਸਮਾਜ 'ਚ ਦਿਲ ਲੱਗ ਰਿਹਾ। ਇਹ ਤਾਂ ਵਾਰਦਾਤਾਂ ਰੋਜ਼ ਹੋਣਗੀਆਂ। ਔਰ ਉਸ ਬੰਦੇ ਨੇ ਪਹਿਲੀ ਵਾਰਦਾਤ ਨਹੀਂ ਕੀਤੀ ਜਿਹੜਾ ਮੈਂ ਸਲਮਾਨ ਖਾਨ ਦੱਸ ਰਿਹਾ। ਦੂਸਰੀ ਵਾਰਦਾਤ ਉਹਦੀ ਸੀ, ਦੋ ਵਾਰਦਾਤਾਂ ਉਹਦੇ ਭਰਾ ਦੀ। ਔਰ ਇਸ ਕਰਕੇ ਦੇਖੋ, ਮੈਂ ਤਾਂ ਇਹ ਕਹੂੰਗਾ ਕਿ ਇਸ ਤਰ੍ਹਾਂ ਦੀਆਂ ਦੁਕਾਨਾਂ ਦਾ ਬਾਇਕਾਟ ਸਾਨੂੰ ਕਰਨਾ ਚਾਹੀਦਾ।
ਫੋਨ ਨੰਬਰ ਦੇਣੇ ਬੰਦ ਕਰਨੇ ਚਾਹੀਦੇ।
ਮੈਂ ਹੁਣ ਤੁਹਾਨੂੰ ਇੱਥੇ ਮੈਂ ਦੱਸ ਨਹੀਂ ਸਕਦਾ ਜੀ। ਸਾਡੀਆਂ ਬੱਚੀਆਂ ਨੂੰ ਇਹ ਕਹਿ ਦਿੰਦੇ ਆ ਜੀ, ਔਰਤਾਂ ਨੂੰ ਇਹ ਕਹਿ ਦਿੰਦੇ ਆ ਕਿ बहन जी, नया सामान आएगा, नई कोई वैरायटी आएगी, हम आपको फ़ोन करेंगे। ਔਰ ਉਸ ਤੋਂ ਬਾਅਦ ਪਤਾ ਨਹੀਂ ਕਿਸ ਬੱਚੇ ਨੂੰ ਇਹ ਵਰਗਲਾ ਲੈਂਦੇ ਆ ਜਾਂ ਕਿਸ ਬੱਚੇ ਦੇ ਨਾਲ ਇਹ ਕੀ ਗੱਲਾਂ ਕਰਦੇ ਆ। ਤਿੰਨ ਚਾਰ ਇਨਸੀਡੈਂਟ ਆਪਣੇ ਸ਼ਹਿਰ 'ਚ ਇਹਨਾਂ ਦੁਕਾਨਾਂ ਦੇ ਹੋ ਚੁੱਕੇ ਆ, ਜਿਨ੍ਹਾਂ ਬੱਚਿਆਂ ਨੇ ਆਪਣੇ ਘਰਦਿਆਂ ਨੂੰ ਦੱਸਿਆ ਜੀ ਕਿ ਇਹ ਸਾਨੂੰ ਤੇ ਫੋਨ ਤੇ ਚੇਸ ਕਰਨ ਲੱਗ ਪੈਂਦੇ। ਇਸ ਕਰਕੇ ਮੇਰਾ ਮਤਲਬ ਸਮਾਜ ਨੂੰ ਸੁਨੇਹਾ ਵਾ ਕਿ ਇੱਕ ਤੇ ਬੇਕਾਰ ਨਾ ਹੋ ਲਾਲਚ ਦੇ ਵਿੱਚ। ਆਪਣੀ ਚੀਜ਼ ਨੂੰ ਆਪਾਂ ਵੱਧ ਕਿਰਾਏ ਤੇ ਦੇਤਾ, ਕੰਮ ਤੋਂ ਤਾਂ ਨਿਕੰਮੇ ਹੋ ਕੇ ਬਹਿ ਗਏ। ਸੈਕੰਡਲੀ, ਅਸੀਂ ਆਪਣੇ ਬੰਦਿਆਂ ਦਾ, ਆਪਣੇ ਸ਼ਹਿਰ ਦੇ ਬੰਦਿਆਂ ਦਾ, ਆਪਣੇ ਪੰਜਾਬ ਦੇ ਬੰਦਿਆਂ ਦਾ ਅੱਗਾ ਮਾਰ ਰਹੇ ਹਾਂ। ਇਹੀਓ ਹੀ ਸਾਡੇ ਲੋਕ ਕਿਰਾਏ ਤੇ ਦੁਕਾਨ ਲੈਣਗੇ, ਰੋਜ਼ਗਾਰ ਕਰਨ, ਅੱਗੇ ਉਹ ਰੋਜ਼ਗਾਰ ਆਪਣੇ ਬੰਦਿਆਂ ਨੂੰ ਦੇਣਗੇ, ਆਪਣੇ ਸਟੇਟ ਦੇ, ਆਪਣੇ ਸ਼ਹਿਰ ਦੇ ਬੰਦੇ ਕੰਮ 'ਚ ਲੱਗੇ ਹੋਣਗੇ। ਹੁਣ ਰੋਜ਼ਗਾਰ ਤਾਂ ਕੋਈ ਹੋਰ ਕਰਨ ਲੱਗ ਪਿਆ, ਅੱਗੇ ਉਹ ਤੁਹਾਡੇ ਬੰਦਿਆਂ ਨੂੰ ਉਹ EMPLOYEE ਨਹੀਂ ਰੱਖ ਰਹੇ।